ਤਾਜ, ਅੰਸ਼, ਉੱਠੋ ਬੱਚੇ, ਉੱਠੋ ਛੇਤੀ, ਸਕੂਲ ਜਾਣਾ। ਚਲੋ ਚਲੋ ਬੱਚੇ, ਚਲੋ ਚਲੋ ਚਲੋ, ਫਟਾਫਟ ਫਰੈਸ਼ ਹੋ ਜਾਓ। ਚਲੋ ਤਾਜ, ਤੁਸੀਂ ਵੀ ਬੇਟਾ, ਚਲੋ ਚਲੋ, ਛੇਤੀ ਜਾ ਕੇ ਫਰੈਸ਼ ਹੋ ਜਾਓ। ਚਲੋ ਚਲੋ, ਰੈਡੀ ਹੋਵੋ, ਆ ਗਈ ਮੈਂ। ਤਿਆਰ ਹੋ ਗਏ ਜੀ ਤੁਸੀਂ?
ਹਾਂ ਹਾਂ, ਹੋ ਗਿਆ। ਅੱਛਾ, ਬੱਚੇ ਉੱਠ ਖੜੇ ਕਿ ਨਹੀਂ?
ਹਾਂਜੀ, ਬੱਚੇ ਉੱਠ ਗਏ, ਬੱਚੇ ਫਰੈਸ਼ ਹੋ ਰਹੇ ਨੇ, ਰੈਡੀ ਹੋ ਰਹੇ ਨੇ ਸਕੂਲ ਵਾਸਤੇ। ਤੇ ਐਂ ਕਰੋ, ਮੈਂ ਨਾ ਰੋਟੀ ਲਾਨੀ ਆ ਤੇ ਤੁਸੀਂ ਤਿਆਰ ਹੋ ਜਾਓ, ਠੀਕ ਹੈ ਜੀ?
ਚੱਲ ਠੀਕ ਆ, ਲਾ।
ਆ ਲਓ ਜੀ ਟਿਫਨ, ਤੇ ਸ਼ਾਮ ਨੂੰ ਟਾਈਮ ਨਾਲ ਜਲਦੀ ਪੈਸੇ ਲੈ ਕੇ ਤੇ ਸਿੱਧੇ ਘਰੇ ਆਣਾ ਵਾ।
ਓਏ ਆ ਜਾਊਂਗਾ, ਆ ਜਾਊਂਗਾ, ਤੂੰ ਵੀ ਕੁਛ ਨਾ ਕੁਛ ਸੋਚੀ ਰੱਖਦੀ ਆ।
ਮੰਮਾ, ਅਸੀਂ ਤਿਆਰ ਹੋ ਗਏ।
ਤਿਆਰ ਹੋ ਗਏ ਆ? ਵਾਓ ਮੇਰੇ ਗੁੱਡ ਬੱਚੇ। ਚਲੋ ਬੈਠੋ ਰੇ, ਬੈਠੋ।
ਮੰਮਾ, ਮੈਨੂੰ ਨਾ ਮੈਮ ਨੇ ਸੀਟ ਤੇ ਖੜਾ ਕਰਕੇ ਰੱਖਿਆ ਸੀਗਾ, ਮੇਰੀ ਫੀਸ ਜਮ੍ਹਾਂ ਕਰਾ ਕੇ ਲਿਆਇਓ।
ਹਾਂਜੀ। ਕੋਈ ਨਾ ਪੁੱਤ, ਜਮਾ ਕਰਾ ਦਾਂਗੇ।
ਮੰਮਾ, ਹੰਨਾ ਮੈਡਮ ਨੇ ਮੈਨੂੰ ਉੱਥੇ ਖੜਾ ਕਰਕੇ ਰੱਖਿਆ ਸੀ ਟੇਬਲ ਤੇ, ਮੇਰੀ ਫੀਸ ਜਮ੍ਹਾਂ ਕਰਾ ਦਿਓ।
ਠੀਕ ਆ ਪੁੱਤ, ਕੋਈ ਨਾ, ਕਰਵਾ ਦਾਂਗੇ। ਠੀਕ ਆ ਪੁੱਤ, ਕੋਈ ਨਾ, ਹੁਣ ਤੁਸੀਂ ਦੋਨੇ ਸਕੂਲੇ ਜਾਓ, ਮੈਂ ਪਾਪਾ ਨੂੰ ਫੋਨ ਕਰ ਦਿੰਦੀ ਹਾਂ, ਅੱਜ ਪਾਪਾ ਨੂੰ ਐਡਵਾਂਸ ਮਿਲਣਾ ਵਾ ਤੇ ਤੁਹਾਡੀ ਫੀਸ ਜਮਾ ਕਰਾ ਦਿੰਦੀ ਹਾਂ। ਚਲੋ ਜਾਓ, ਚਲੋ ਭੱਜੋ ਭੱਜੋ, ਸਕੂਲੇ ਜਾਓ ਜਾਓ। Very good. ਹਾਏ ਰੱਬਾ, ਮੈਂ ਕੀ ਕਰਾਂ? ਇੱਕ ਤੇ ਦਾਰੂ ਦਾ ਖਹਿੜਾ ਨਹੀਂ ਛੱਡਦਾ, ਉੱਤੋਂ ਖਰਚੇ ਬਹੁਤ ਨੇ, ਬੱਚਿਆਂ ਦੀਆਂ ਫੀਸਾਂ ਵੀ ਨਹੀਂ ਭਰੀਆਂ ਜਾਂਦੀਆਂ। ਚੱਲ ਪਹਿਲਾਂ ਮੈਂ ਫੋਨ ਕਰਦੀ ਹਾਂ।
ਲਓ ਦੇਖੋ, ਘਰ ਦੇ ਕੰਮ ਹੀ ਨਹੀਂ ਮੁੱਕਦੇ ਹੈਗੇ, ਕਦੇ ਆਹ ਲਿਆ ਦਿਓ, ਕਦੇ ਉਹ ਲਿਆ ਦਿਓ, ਲੇਟ ਕਰਾ ਕੇ ਰੱਖਤਾ ਵਾ ਮੈਨੂੰ। ਲੈ ਆ ਫੇਰ ਫੋਨ ਆ ਗਿਆ। ਹੈਲੋ।
ਹੈਲੋ, ਹਾਂਜੀ, ਪਹੁੰਚ ਗਏ ਕੰਮ ਤੇ?
ਕੀ ਗੱਲ ਆ ਯਾਰ, ਹੁਣ ਤਾਂ ਘਰੋਂ ਆਇਆ ਹਲੇ ਮੈਂ। ਹਾਂ ਚੱਲ ਠੀਕ ਆ, ਠੀਕ ਆ, ਫੋਨ ਰੱਖ ਦੇ।
ਭੜਕੀ ਕਿਉਂ ਜਾਂਦੇ ਹੋ? ਮੈਂ ਤੁਹਾਨੂੰ ਫੋਨ ਤਾਂ ਲਾਇਆ ਸੀ, ਐਡਵਾਂਸ ਲੈ ਕੇ ਸਿੱਧਾ ਘਰੇ ਆ ਜਿਓ, ਸਵੇਰੇ ਬੱਚਿਆਂ ਦੀ ਫੀਸ ਭਰਨੀ ਆ।
ਉਹ ਅੱਛਾ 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 ਬਾਬਾ, ਚੱਲ ਤੂੰ ਹੁਣ ਫੋਨ ਰੱਖ, ਮੈਂ ਸਮਝ ਗਿਆ ਸਾਰੀ ਗੱਲ। ਹਾਂ, ਟੈਨਸ਼ਨ ਨਾ ਲੈ। ਕੀ ਯਾਰ, 10,000 ਰੁਪਇਆ ਐਡਵਾਂਸ ਮਿਲਣਾ ਵਾ, ਉਸ ਤੋਂ ਬਾਅਦ ਫੀਸਾਂ ਦੇ ਚੱਕਰ ਪਈ ਜਾਂਦੇ ਆ, ਸਮਝ ਨਹੀਂ ਆਉਂਦੀ ਵੀ ਕੀ ਕਰਾਂਗੇ।
ਉਹ ਜੈਲੀ, ਇੱਥੇ ਖੜਾ ਕੀ ਸੋਚੀ ਜਾਂਦਾ ਤੂੰ?
ਕੁਛ ਨਹੀਂ ਯਾਰ।
ਅੱਜ ਪਤਾ ਕੈ ਤਰੀਕ ਆ ਤੈਨੂੰ?
ਅੱਜ ਪਤਾ ਮੈਨੂੰ, ਅੱਜ ਆਪਾਂ ਨੂੰ ਐਡਵਾਂਸ ਮਿਲਣਾ ਵਾ, ਇਹ ਦਿਨ ਥੋੜੀ ਭੁੱਲ ਸਕਦੇ ਆ।
ਹਾਂ, ਚੱਲ ਫਿਰ ਚੱਲੀਏ।
ਰੁਕ ਜਾ, ਲੈ ਉਹ ਵੀ ਆਉਂਦਾ, ਉਹ ਆ ਚੱਲੀਏ।
ਕੀ ਗੱਲ, ਬੜੇ ਖੁਸ਼ ਹੋ? ਤੈਨੂੰ ਪਤਾ।
ਓਏ ਅੱਜ ਐਡਵਾਂਸ ਮਿਲਣਾ ਵਾ।
ਉਹ ਚਲੋ ਚਲੋ ਚਲੋ, ਫਿਰ ਜਲਦੀ ਕਰੋ।
ਚਲੋ ਆਓ।
ਆਜੋ।
ਹਾਜ਼ਰੀ ਵਾਲਾ ਵੀ ਇੰਨਾ ਖੁਸ਼ ਸੀ ਐਡਵਾਂਸ ਦੇ ਚੱਕਰ 'ਚ ਵੀ ਉਹਨੇ 20 ਮਿੰਟ ਆਪਾਂ ਲੇਟ ਸੀ, ਉਹਨੇ ਦੇਖਿਆ ਹੀ ਨਹੀਂ।
ਉਹ ਪਰ ਜ਼ਿਆਦਾ ਖੁਸ਼ ਹੋਣ ਦੀ ਲੋੜ ਨਹੀਂ ਹੈਗੀ, ਜਿੰਨਾ ਕੁ ਆਪਾਂ ਨੂੰ ਐਡਵਾਂਸ ਮਿਲਣਾ ਵਾ ਉਨੀਆਂ ਕੁ ਤਾਂ ਸਕੂਲ ਦੀਆਂ ਫੀਸਾਂ ਦੇਣ ਵਾਲੀਆਂ ਪਈਆਂ ਨੇ।
ਮੈਂ ਤਾਂ ਇਹ ਉਮੀਦ ਲਾਈ ਬੈਠਾ ਸੀ ਵੀ ਆਪਾਂ ਰਲ ਕੇ ਸ਼ਰਾਬ ਦੀਆਂ ਪੇਟੀਆਂ ਲੈ ਲਈਏ।
ਆਹੋ ਯਾਰ, 31 ਮਾਰਚ ਕਿਹੜਾ ਰੋਜ਼-ਰੋਜ਼ ਆਉਂਦੀ ਆ।
ਉਹ ਕੋਈ ਗੱਲ ਨਹੀਂ, ਸ਼ਾਮ ਨੂੰ ਐਡਵਾਂਸ ਤਾਂ ਮਿਲ ਲੈਣ ਦਿਓ, ਫਿਰ ਆਪਾਂ ਰਲ ਮਿਲ ਕੇ ਹਿਸਾਬ ਕਿਤਾਬ ਲਾ ਲਾਂਗੇ ਵੀ ਕਿੰਨੇ ਕਿੰਨੇ ਪੈਸੇ ਆਉਂਦੇ ਨੇ।
ਕਿੰਨੇ ਸੋਹਣੇ ਬੱਚੇ ਆ ਗਏ ਸੀ ਸਕੂਲੋਂ। ਚਲੋ ਆ ਜਾਓ, ਚਲੋ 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 ਅੰਦਰ ਚਲੋ, ਪਾਣੀ ਪੂਣੀ ਪੀਓ। ਜੀ ਪੁੱਤ, ਕੀ ਪੜ੍ਹਿਆ ਫਿਰ ਤੁਸੀਂ ਅੱਜ ਸਕੂਲੇ?
ਪੜ੍ਹਾਈ ਕੀਤੀ ਵੀ ਪੜੀ।
ਓ ਅੱਛਾ ਜੀ, ਵੈਰੀ ਗੁੱਡ।
ਮੰਮਾ ਨਾ ਫਿਰ ਨਾ ਮੈਡਮ ਨੇ ਬੈਂਚ ਤੇ ਖੜਾ ਕਰਤਾ ਸੀ।
ਹਾਂਜੀ।
ਮੈਨੂੰ ਵੀ ਮੈਮ ਨੇ ਕਹਿਤਾ ਸੀਗਾ ਕਿ ਫੀਸ ਲੈ ਕੇ ਆਈ ਨਹੀਂ, ਫੀਸ ਫਿਰ ਮੈਂ ਫੀਸ ਤੇ ਖੜਾ ਕਰ ਦੇਣਾ ਫਿਰ।
ਘਬਰਾਓ ਨਾ ਪੁੱਤ, ਕੋਈ ਗੱਲ ਨਹੀਂ। ਮੈਂ ਪਾਪਾ ਨੂੰ ਅੱਜ ਨਾ ਫੋਨ ਕਰਤਾ ਸੀ, ਪਾਪਾ ਅੱਜ ਨਾ ਐਡਵਾਂਸ ਲੈ ਕੇ ਆਉਗੇ, ਫਿਰ ਤੁਹਾਡੀ ਫੀਸ ਜਮ੍ਹਾਂ ਕਰਾ ਦਾਂਗੇ, ਠੀਕ ਆ? ਓਕੇ, ਅੰਦਰ ਜਾਓ ਹੁਣ ਤੁਸੀਂ, ਕੱਪੜੇ ਚੇਂਜ ਕਰੋ ਜਾ ਕੇ, ਮੈਂ ਤੁਹਾਡੇ ਵਾਸਤੇ ਰੋਟੀ ਬਣਾਉਣੀ ਹੈ, ਠੀਕ ਹੈ ਬੱਚੇ? ਚਲੋ ਚਲੋ ਚਲੋ।
ਮੰਮਾ, ਪਾਪਾ ਕਿਉਂ ਨਹੀਂ ਇੰਨਾ ਲੇਟ ਹੋ ਗਏ?
ਕੋਈ ਨਾ ਪੁੱਤ, ਮੈਂ ਫੋਨ ਲਾਨੀ ਆ, ਠੀਕ ਹੈ? ਨੰਬਰ ਬਿਜ਼ੀ ਆ ਰਿਹਾ ਵਾ।
ਉਹ ਲੈ ਵੀ ਯਾਰ, ਐਡਵਾਂਸ ਤਾਂ ਪੂਰਾ ਮਿਲ ਗਿਆ ਵਾ, ਠੀਕ ਹੈ। ਤੇ ਅੱਜ ਆਪਾਂ ਐਂ ਕਰਦੇ ਆਂ, ਦੇਸੀ ਦਾਰੂ ਪੀਂਦਾ ਆਪਾਂ ਪੂਰਾ ਸਾਲ ਹੋ ਗਿਆ ਵਾ, ਅੱਜ ਆਪਾਂ ਨਾ ਅੰਗਰੇਜ਼ੀ ਦੀਆਂ ਪੇਟੀਆਂ ਚੱਕਦੇ ਆਂ।
ਆਹੋ, ਇਹ ਸਹੀ ਕਹਿ ਰਿਹਾ।
ਉਹ ਪਹਿਲਾਂ ਅੰਗਰੇਜ਼ੀ ਸ਼ਰਾਬ ਦਾ ਰੇਟ ਤਾਂ ਪੁੱਛ ਲਓ, ਕਿੰਨੇ ਚ ਪੈਂਦੀ ਆ ਪੇਟੀ?
ਉਹ ਬਈ ਮੈਂ ਰੇਟ ਪਤਾ ਕਰ ਲਿਆ ਵਾ, ਅੰਗਰੇਜ਼ੀ ਦਾਰੂ ਦੀ ਜਿਹੜੀ ਵਧੀਆ ਪੇਟੀ ਆ ਨਾ, ਉਹ 10,000 ਰੁਪਏ ਦੀ ਪੈਂਦੀ ਆ।
ਅੱਛਾ।
ਲਿਆਓ ਫਿਰ, ਕੱਢੋ ਪੈਸੇ।
ਉਹ ਇੱਕ ਮਹੀਨਾ ਮੌਜਾਂ ਵੀ ਕਰਾਂਗੇ ਅੰਗਰੇਜ਼ੀ ਪੀ ਕੇ।
ਚਲੋ ਫਿਰ ਖੜੇ ਹੀ ਕਰਦੇ ਆ, ਚਲੋ ਚੱਲੀਏ।
ਚਲੋ ਚਲੋ,
ਆ ਜਾਓ, ਲਾਓ ਪੈਗ।
ਤੁਸੀਂ ਐਂ ਕਰੋ, ਮੈਂ ਆਉਣਾ, ਤੁਸੀਂ ਚਲੋ।
ਚਲੋ ਆਓ।
ਭਾਈ ਠੇਕਾ ਉਧਰ ਆ, ਉਹ ਹੁਣ ਤੱਕ ਨਹੀਂ ਪਤੰਦਰ ਆਇਆ।
ਉਹ ਆ ਜਾਊਗਾ, ਪਤਾ ਨਹੀਂ ਕੀ ਲੈਣ ਤੁਰ ਗਿਆ ਵਾ। ਲੈ।
ਕਿਹਦਾ ਫੋਨ ਆ?
ਉਹ ਐਵੇਂ ਯਾਰ ਘਰ ਦੇ ਫੋਨ ਤੇ ਫੋਨ ਮਰੀ ਜਾਂਦੇ ਆ, ਅਖੇ ਜੀ ਜਵਾਕਾਂ ਦੀ ਫੀਸ ਦੇਣੀ ਆ, ਉਹੀ ਤੰਗ ਕਰੀ ਜਾਂਦੇ ਆਗੇ ਮੈਨੂੰ। ਉਹ ਯਾਰ ਮੈਂ ਤਾਂ ਆ ਗਿਆ ਤੰਗ ਘਰ ਦੇ ਕੰਮਾਂ ਤੋਂ, ਬੰਦਾ ਹੁਣ ਆਪਣੇ ਚਾਅ ਨਾ ਪੂਰੇ ਕਰੇ।
ਘਰੋਂ ਫੋਨ ਆਇਆ, ਕੋਈ ਜ਼ਰੂਰੀ ਕੰਮ ਹੁੰਦਾ ਚੱਕ ਲਾ।
ਉਹ ਸਕੂਲ ਵਾਲਿਆਂ ਬਾਰੇ ਹੀ ਕਹੀ ਜਾਂਦੀ ਹੈ ਯਾਰ, ਆਖੇ ਜੀ ਸਕੂਲ ਦੀ ਫੀਸ ਐਡਵਾਂਸ ਜਮ੍ਹਾਂ ਕਰਾਓ। ਹੈਂ, ਹੁਣ ਮੈਂ ਦੱਸ ਕੀ ਕਰਾਂ? ਜਿੰਨੇ ਕੁ ਪੈਸੇ ਮਿਲੇ ਆ, ਤੁਹਾਨੂੰ ਪਤਾ ਹੀ ਹੈ ਕੀ ਹਿਸਾਬ ਕਿਤਾਬ ਆ।
ਬਾਈ, ਇੱਥੇ ਹੀ ਚੁੱਪ ਕਰ ਜਾ, ਅੱਗੇ ਨਾ ਬੋਲੀ ਹੁਣ ਤੂੰ। ਜਿਹੜੀ ਪੋਜੀਸ਼ਨ ਤੇ ਤੂੰ ਅੱਜ ਬੈਠਾ ਨਾ, ਤੂੰ ਆਪਦੇ ਮਾਂ-ਬਾਪ ਕਰਕੇ ਬੈਠਾ, ਸਮਝਿਆ?
ਉਹ ਬਾਈ, ਉਹ ਤਾਂ ਗੱਲ ਠੀਕ ਆ, ਪਰ
ਪਰ ਪਰ ਕੁਛ ਨਹੀਂ, ਜਿਹੜੀ ਪੋਜੀਸ਼ਨ ਤੇ ਤੂੰ ਹੁਣ ਬੈਠਾ, ਠੀਕ ਆ ਕਿ ਨਹੀਂ, ਇਹ ਉਹ ਸਕੂਲ ਦੀ ਬਦੌਲਤ ਆ ਜਿੱਥੇ ਤੂੰ ਪੜ੍ਹਿਆ।
ਸੱਚੀ ਦੱਸਾਂ ਨਾ ਵੀ ਆਹ ਬੱਚਿਆਂ ਦੀ ਪੜ੍ਹਾਈ ਨੇ ਨਾ ਸਾਰਾ ਸਿਸਟਮ ਹੀ ਹਿਲਾਇਆ ਪਿਆ ਵਾ। ਮਾਂ-ਬਾਪ ਹੁਣ ਕੀ ਕਰੇ?
ਉਹੀ ਤਾਂ ਮੈਂ ਕਹਿੰਦਾ, ਤੇਰੇ ਮਾਂ-ਬਾਪ ਨੇ ਵੀ ਤੈਨੂੰ ਬਹੁਤ ਔਖਾ ਹੋ ਕੇ ਪੜ੍ਹਾਇਆ।
ਤੇ ਜਦੋਂ ਲੋੜ ਹੋਵੇ ਨਾ, ਕਦੀ ਫੋਨ ਨਹੀਂ ਚੱਕਣਗੇ, ਕਦੀ ਵੀ।
ਮੰਮਾ, ਹਲੇ ਤੱਕ ਪਾਪਾ ਨਹੀਂ ਆਏ, ਮੈਨੂੰ ਤੇ ਨੀਂਦ ਆਉਂਦੀ ਆ।
ਹਾਂਜੀ। ਨੀਂਦ ਨਹੀਂ ਆ ਰਹੀ ਆ? ਚਲੋ ਬੱਚੇ, ਚਲ ਤੁਹਾਨੂੰ ਪੁੱਤੂ, ਚਲੋ ਸਵਾਵਾਂ ਪਹਿਲਾਂ, ਚਲੋ ਫਿਰ ਸੋਵੋ, ਚਲੋ ਨੀਂਦ ਕਰੋ, ਚਲੋ ਰੂਮ 'ਚ ਚਲੋ, ਚਲੋ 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 ਚਲੋ।
ਉਹ ਆਪਾਂ ਚੱਲੇ ਕਿੱਧਰ ਨੂੰ ਸੀਗੇ, ਆ ਤੁਸੀਂ ਗੱਲ ਹੁਣ ਕਿੱਧਰ ਨੂੰ ਲੈ ਗਏ?
ਬਾਈ, ਮੈਂ ਸਹੀ ਕਹਿਣਾ, ਬੱਚਿਆਂ ਦੀ ਪਰਵਰਿਸ਼, ਬੱਚਿਆਂ ਦੀ ਪੜ੍ਹਾਈ ਲਿਖਾਈ ਦਾ ਕੰਮ ਮਾਂ-ਬਾਪ ਦੇ ਸਿਰ ਤੇ ਹੁੰਦਾ। ਮਾਂ-ਬਾਪ ਦਾ ਫਰਜ਼ ਬਣਦਾ ਉਹਨਾਂ ਨੂੰ ਪੜ੍ਹਾਉਣਾ ਲਿਖਾਉਣਾ।
ਬਾਈ ਨਾਜਰ ਜੀ, ਆਹ ਤਾਂ ਗੱਲ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਮੈਂ ਐਵੇਂ ਆਪਣੇ ਸ਼ਰਾਬੀ ਯਾਰਾਂ ਦੋਸਤਾਂ ਦੇ ਮਗਰ ਲੱਗ ਕੇ ਆਪਣੇ ਐਡਵਾਂਸ ਦੇ ਸਾਰੇ ਪੈਸੇ ਸ਼ਰਾਬ 'ਚ ਲਾ ਦੇਣੇ ਸੀਗੇ। ਬਾਈ, ਸਹੀ ਕਹਿਣਾ ਯਾਰ, ਤੂੰ ਤਾਂ ਮੇਰੀਆਂ ਅੱਖਾਂ ਖੋਲ੍ਹਤੀਆਂ। ਮੈਂ ਤਾਂ ਹੁਣ ਸਿੱਧਾ ਘਰੇ ਹੀ ਚੱਲਿਆ ਵਾਂ, ਜਾ ਕੇ ਸਾਰੇ ਪੈਸੇ ਘਰ ਵਾਲੀ ਦੇ ਹੱਥ ਤੇ ਰੱਖ ਦੇਣੇ ਆ, ਉਹ ਦੇਖੂ ਵੀ ਆਪੇ ਕੀ ਕਰਨਾ ਵਾ।
ਹੇ ਮੇਰੇ ਬਾਬਾ ਜੀ, ਮਿਹਰ ਕਰਿਓ, ਅੱਜ ਐਡਵਾਂਸ ਮਿਲਣਾ ਵਾ, ਕਿਤੇ ਇਹ ਨਾ ਹੋਵੇ ਰਾਹ 'ਚ ਹੀ ਪੈਸੇ ਫੂਕ ਕੇ ਆ ਜਾਣ, ਸਿੱਧੇ ਘਰੇ ਆਣ ਤੇ ਮੈਂ ਆਪਣੇ ਬੱਚਿਆਂ ਦੀ ਫੀਸ ਭਰਾ ਸਕਾਂ। ਐਸੀ ਮਿਹਰ ਕਰੀ ਹੇ ਮੇਰੇ ਬਾਬਾ ਜੀ, ਹੇ ਮੇਰੇ ਸੱਚੇ ਪਾਤਸ਼ਾਹ ਵਾਹਿਗੁਰੂ ਜੀ, ਕਿਰਪਾ ਕਰਿਓ। ਆ ਗਏ ਤੁਸੀਂ?
ਹਾਂ, ਆ ਗਿਆ। ਕੀ ਗੱਲ, ਤੂੰ ਬੜੀਆਂ ਅਰਦਾਸਾਂ ਜਿਹੀਆਂ ਕਰਦੀ ਪਈ ਆ?
ਅਰਦਾਸਾਂ ਕਰਨੀਆਂ ਹੀ ਸੀਗੀਆਂ, ਬੱਚੇ ਦੀ ਫੀਸ ਭਰਨ ਵਾਲੀ ਪਈ ਹੈ, ਪੈਸੇ ਲੈ ਕੇ ਆਏ ਹੋ ਐਡਵਾਂਸ?
ਪੈਸੇ ਵੀ ਦੇ ਦਿੰਦੇ ਆ, 2 ਮਿੰਟ ਬਹਿ ਜਾ, ਪਾਣੀ ਪੂਣੀ ਪੁੱਛ ਲਾ, ਸਾਹ ਲੈ ਲੈਣ ਦੇ।
ਆ ਲਓ ਪਾਣੀ। ਅਰਦਾਸਾਂ ਤਾਂ ਮੈਂ ਤਾਂ ਕਰਦੀ ਸੀ ਕਿਤੇ ਸ਼ਰਾਬ ਦੇ ਵਿੱਚ ਪੈਸੇ ਬਰਬਾਦ ਨਾ ਕਰ ਦਿਓ ਪਹਿਲਾਂ ਵਾਂਗੂ।
ਉਹ ਬਰਬਾਦ ਤਾਂ ਅੱਜ ਪੈਸੇ ਹੋ ਹੀ ਜਾਣੇ ਸੀਗੇ। 31 ਮਾਰਚ ਕਰਕੇ ਅਸੀਂ ਤਾਂ ਫੈਕਟਰੀ ਦੇ ਵਿੱਚ ਸਲਾਹ ਬਣਾਈ ਸੀਗੀ ਵੀ ਇੱਕ ਇੱਕ ਪੇਟੀ ਦਾਰੂ ਦੀ ਚੱਕਦੇ ਆ, ਪਰ ਭਲਾ ਹੋਵੇ ਉਹ ਨਾਜਰ ਭਾਈ ਦਾ, ਜਿਨ੍ਹਾਂ ਨੇ ਮੈਨੂੰ ਸਮਝਾਇਆ ਸਾਰਾ। ਜਦ ਤੂੰ ਫੋਨ ਕਰਦੀ ਸੀ, ਉਦੋਂ ਇਹੀ ਸਮਝਾ ਰਹੇ ਸੀਗੇ ਵੀ ਭਾਈ ਇਹ ਜਿਹੜਾ ਪੈਸਾ ਹੈਗਾ, ਇਹ ਬੱਚਿਆਂ ਦੀ ਪੜ੍ਹਾਈ ਦੇ ਲਈ ਇਸਤੇਮਾਲ ਕਰੀਏ ਤੇ ਨਾ ਕਿ ਦਾਰੂ ਦੇ ਲਈ। ਉਹਨਾਂ ਦੀ ਗੱਲ ਮੇਰੇ ਦਿਮਾਗ 'ਚ ਪੈ ਗਈ ਤੇ ਮੈਂ ਸਿੱਧਾ ਘਰ ਨੂੰ ਆ ਗਿਆ।
ਚਲੋ ਸ਼ੁਕਰ ਹੈ ਤੁਹਾਨੂੰ ਨਾਜਰ ਸਿੰਘ ਦੀ ਗੱਲ ਤਾਂ ਸਮਝ ਆ ਗਈ।
ਉਹ ਜਲਦੀ ਪਹੁੰਚ ਗਿਆ ਠੀਕ ਠਾਕ ਘਰੇ?
ਆ ਜਾਓ, ਆ ਜਾਓ, ਆ ਜਾਓ।
ਸਤਿ ਸ਼੍ਰੀ ਅਕਾਲ।
ਜਿਹੜੀ ਤੁਸੀਂ ਇਹਨਾਂ ਨੂੰ ਗੱਲ ਸਮਝਾਈ ਸੀ ਨਾ, ਇਹਨਾਂ ਦੇ ਦਿਮਾਗ 'ਚ ਪੈ ਗਈ ਆ।
ਸਮਝਦਾਰ ਬੰਦਾ ਛੇਤੀ ਸਮਝ ਜਾਂਦਾ।
ਹਾਂਜੀ, ਇਹ ਤਾਂ ਹੈ ਜੀ। ਚਲੋ ਬੈਠੋ ਤੁਸੀਂ, ਮੈਂ ਪਾਣੀ ਲੈ ਕੇ ਆਉਂਦੀ।
ਕੀ ਗੱਲ ਹੈ, ਮਗਰ ਹੀ ਆ ਗਏ ਤੁਸੀਂ?
ਉਹ ਮੈਂ ਕਿਹਾ ਹੋਰ ਨਾ ਪੈਸੇ ਖਰਾਬ ਕਰਕੇ ਘਰੇ ਜਾ ਵੜੀ। ਘਰੇ ਜ਼ਰੂਰੀ ਹੁੰਦੇ ਨੇ ਪੈਸੇ ਪਰਿਵਾਰ ਦੇ ਵਿੱਚ ਖਰਚਣੇ, ਬੱਚਿਆਂ ਦੀਆਂ ਫੀਸਾਂ, ਕਾਪੀਆਂ, ਕਿਤਾਬਾਂ। 31 ਮਾਰਚ ਕਰਕੇ ਹੋਰ ਹੀ ਨਾ ਮੈਂ ਕਿਹਾ ਖਰਾਬ ਕਰ ਦੇਵੇ।
ਬਾਈ ਨਾਜਰ ਬਾਈ, ਤੇਰੀ ਇੱਕੋ ਹੀ ਗੱਲ ਮੇਰੇ ਦਿਲ ਤੇ ਦਿਮਾਗ ਤੇ ਬੈਠ ਗਈ ਵੀ ਜਿਹੜਾ ਬੱਚਿਆਂ ਦੀ ਪੜ੍ਹਾਈ ਦਾ ਕੰਮ ਆ ਨਾ, ਇਹ ਸਾਰਿਆਂ ਨਾਲੋਂ ਜ਼ਰੂਰੀ ਆ। ਬਾਕੀ ਸਾਰੇ ਕੰਮ ਤਾਂ ਹੁੰਦੇ ਰਹਿਣਗੇ। 31 ਮਾਰਚ ਦਾ ਕੀ ਹੈ, ਇਹ ਤਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ।
ਹੂੰ, ਬਿਲਕੁਲ ਸਹੀ ਗੱਲ ਹੈ।
ਚੱਲ ਕੋਈ ਨਹੀਂ, ਚਾਹ ਪੀ ਕੇ ਫੇਰ ਕਰਦੇ ਆਂ ਗੱਲਾਂ।
ਠੀਕ ਹੈ, ਚੰਗਾ ਚੱਲੀਏ ਫਿਰ ਹੁਣ।
ਉਹ ਖੜ ਜਾਓ ਯਾਰ, ਹੁਣ ਚਾਹ ਬਾਕੀ ਆ।
ਭਾਜੀ, ਚਾਹ ਲੈ ਕੇ ਆਈ ਆ, ਚਾਹ ਪੀਓ।
ਉਹ ਚੱਲ ਲਿਆ ਭਾਈ, ਹੁਣ ਫੜਾਈਏ ਵਿਚਾਰੀ ਨੂੰ।
ਤੁਹਾਡੇ ਬਹਾਨੇ ਮੈਂ ਵੀ ਪੀ ਲੂੰਗਾ, ਨਹੀਂ ਤਾਂ ਇਸ ਟਾਈਮ ਕੁਝ ਹੋਰ ਹੀ ਪੀਂਦੇ ਹੋਣਾ ਸੀਗਾ।
ਨਹੀਂ ਨਹੀਂ, ਕੋਈ ਗੱਲ ਨਹੀਂ।
ਭਾਜੀ, ਮੈਂ ਤੁਹਾਡਾ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਕਿ ਤੁਸੀਂ ਇਹਨਾਂ ਨੂੰ ਸਮਝਾ ਕੇ ਭੇਜਿਆ ਤੇ ਸਿੱਧੇ ਘਰੇ ਆਏ ਨੇ। ਨਹੀਂ ਤੇ ਇਹਨਾਂ ਦੇ ਯਾਰ ਦੋਸਤ ਇੱਦਾਂ ਦੇ ਨਾ ਖਾਲੀ ਜੇਬਾਂ ਲੈ ਕੇ ਘਰੇ ਆਉਂਦੇ ਨੇ। ਮੈਂ ਬਹੁਤ ਸਵੇਰ ਦੀ ਟੈਨਸ਼ਨ 'ਚ ਸੀ ਵੀ ਬੱਚਿਆਂ ਦੀ ਫੀਸ ਭਰਨੀ ਆ।
ਉਹ ਸਮਝਦਾਰ ਆ, ਮੈਂ ਵੀ ਇਹੀ ਦੇਖਣ ਆਇਆ ਸੀਗਾ ਵੀ ਸਹੀ ਸਲਾਮਤ ਘਰੇ ਪਹੁੰਚ ਗਿਆ ਕਿ ਨਹੀਂ। ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੇਰਾ ਵੀ ਬਈ।
ਚਲੋ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ ਕਿ ਤੁਸੀਂ ਸਮਝਾਇਆ ਤੇ ਸਹੀ ਰਾਹ 'ਤੇ ਇਹ ਚੱਲੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ, thank you, thank you. ਮੈਂ ਸਾਰੇ ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ, ਆਪਦੇ ਬੱਚਿਆਂ ਕੰਨੀ ਧਿਆਨ ਦੇਵੋ ਔਰ ਬੱਚਿਆਂ ਨੂੰ ਪੜ੍ਹਾਵੋ, ਇਹ ਬਹੁਤ ਹੀ ਜ਼ਰੂਰੀ ਆ। ਸਾਰੇ ਕੰਮਕਾਰ ਛੱਡ ਕੇ ਤੁਸੀਂ ਆਪਣੇ ਬੱਚਿਆਂ ਦੀ ਪੜ੍ਹਾਈ ਕੰਨੀ ਧਿਆਨ ਦੇਵੋ। ਤੁਹਾਡੀ ਬੜੀ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ।